ਪਲਾਟ ਦਾ ਝਗੜਾ ਉਹਨਾਂ ਦਾ ਆਪਸ ਦੇ ਵਿੱਚ।
ਅੱਛਾ ਜੀ।
ਉਸ ਤੋਂ ਬਾਰੇ ਅੱਜ ਕੋਈ ਕੰਸਟਰਕਸ਼ਨ ਕਰਨ ਲੱਗੇ ਸੀ ਤੇ ਉੱਥੇ ਦੋਨਾਂ ਪਾਰਟੀਆਂ ਦੀ ਬਹਿਸ ਹੋ ਗਈ। ਉਸ ਤੋਂ ਬਾਅਦ ਲక్ష్ਮੀ ਨਾਰਾਇਣ ਜੀ, ਜਿਨ੍ਹਾਂ ਦੇ ਕੋਲ ਸੱਤਰ ਸਾਲ ਏਜ ਹੈ ਇਹਨਾਂ ਦੇ, ਇਹਨਾਂ ਕੋਲ ਲਾਇਸੈਂਸੀ ਵੈਪਨ ਆਪਣਾ, ਉਹਦੇ ਨਾਲ ਇਹਨਾਂ ਨੇ ਕੋਈ ਹਵਾਈ ਫਾਇਰ ਪਤਾ ਲੱਗਿਆ ਵੀ ਸਾਨੂੰ ਕੀਤੇ ਆ।
ਜੀ।
ਬਾਕੀ ਅਸੀਂ ਹੁਣ ਮੌਕੇ ਤੇ ਆਏ ਹੈਗੇ ਆ, ਵੈਰੀਫਾਈ ਕਰ ਰਹੇ ਹਾਂ ਕੀ ਗੱਲ ਹੈ ਜੀ।
ਸਰ, ਕਿੰਨੇ ਫਾਇਰ ਕਿੰਨੇ ਹੋਏ ਨੇ?
ਕਹਿ ਰਹੇ ਆ ਦੋ ਕੀਤੇ, ਬਾਕੀ ਅਸੀਂ ਹੁਣ ਮੌਕੇ ਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਸ ਤੋਂ ਬਾਅਦ ਦੱਸਦੇ ਹਾਂ ਕੀ ਹੋ ਗਿਆ।
ਸਰ, ਕੋਈ ਇੰਜਰਡ ਵਗੈਰਾ ਤਾਂ?
ਨਹੀਂ, ਇੰਜਰੀ ਕੋਈ ਨਹੀਂ ਕਿਸੇ ਦੀ ਜੀ,
ਸਰ, ਜਿਹੜਾ ਉਹਨਾਂ ਕੋਲ ਵੈਪਨ ਹੈ ਉਹ ਲਾਇਸੈਂਸੀ ਹੈ ਜਾਂ ਕਿੱਦਾਂ?
ਲਾਇਸੈਂਸ ਹੀ ਆ ਜੀ, ਕਹਿ ਰਹੇ ਆ ਲਾਇਸੈਂਸ ਹੀ ਚੈੱਕ ਕਰ ਰਹੇ ਹਾਂ ਜੀ।
ਲਾਇਸੈਂਸੀ ਹੈ, ਲਾਇਸੈਂਸ ਚੈੱਕ ਕਰ ਰਿਹਾ।
ਬਾਕੀ ਹਾਂਜੀ ਜੀ ਜੀ ਹਲ ਜਸਟ ਪੰਜ ਮਿੰਟ ਪਹਿਲੀ ਗੱਲ ਹੈ।
ਤੇ ਸਰ, ਕ- ਕਾਰਨ ਕੀ ਕਾਰਨ ਕੀ ਹੈ ਇਹਨਾਂ ਦਾ? ਪ੍ਰਾਪਰਟੀ ਦਾ ਹੀ?
ਕਾਰਨ ਇਹ ਪ- ਕੋਈ ਮ- ਪਲਾਟ ਹੈਗਾ, ਪਲਾਟ ਦਾ ਕੋਈ ਇਹਨਾਂ ਦਾ ਆਪਸ ਇਸ਼ੂ ਹੈਗਾ ਦੋਨਾਂ ਪਾਰਟੀਆਂ ਦਾ।
ਕੋਰਟ ਕੋਰਟ ਦੇ ਵਿੱਚ ਵੀ ਕੇਸ ਚੱਲਦਾ?
ਹਾਂ, ਕਹਿ ਰਹੇ ਆ ਹਾਂਜੀ, ਕਹਿੰਦੇ ਸਟੇ ਹੈਗਾ, ਬਾਕੀ ਡਾਕੂਮੈਂਟਸ ਦੇਖਣੇ ਆ ਹੁਣ ਜੀ। ਹਾਂਜੀ।
ਠੀਕ ਠੀਕ ਠੀਕ।
ਮੇਰਾ ਨਾਮ ਰਾਜੂ ਹੈਗਾ।
ਰਾਜੂ ਜੀ, ਕੀ ਹੋਇਆ ਕੀ ਇੱਥੇ?
ਮੈਂ ਤੇ ਮੈਂ ਹੁਣੇ ਆ ਭਾਜੀ, ਤੇ ਮੈਂ ਸੁਣਿਆ ਇੱਥੇ ਗੋਲੀ ਚੱਲੀ ਹੈਗੀ।
ਅੱਛਾ।
ਕੋਈ ਜ਼ਮੀਨ ਦਾ ਝਗੜਾ ਚੱਲ ਰਿਹਾ ਇੱਥੇ, ਜ਼ਮ- ਜਗ੍ਹਾ ਬਣ ਰਹੀ ਸੀ ਤੇ ਪੜੋਸੀ ਨੇ ਗੋਲੀ ਚਲਾਤੀ।
ਅੱਛਾ ਜੀ। ਅੱਛਾ ਜੀ।
ਉਹ ਹੁਣ ਇਹੀ ਗੱਲ ਚੱਲੀ ਸੀ।
ਗੋਲੀ ਕਿਹਨੇ ਚਲਾਈ ਜੀ?
ਅ ਪੜੋਸੀਆਂ ਨੇ ਚਲਾਈ, ਜਿਹੜਾ ਦੁਕਾਨ ਬੰਦ ਪਈ ਉਹਨਾਂ ਨੇ, ਪੰਡਤ ਨੇ, ਉਹਨਾਂ ਨੇ ਚਲਾਈ ਭਾਜੀ ਗੋਲੀ।
ਅੱਛਾ। ਅੱਛਾ,
ਕਾਰਨ ਕੀ ਸੀਗਾ ਗੋਲੀ ਚਲਾਉਣ ਦਾ?
ਤੇ ਪਤਾ ਲੱਗਿਆ ਕਿੰਨੇ ਕੁ ਲੋਕ ਸੀਗੇ ਜਦੋਂ ਇਹ ਹਾਂ?
ਭਾਜੀ ਮੈਂ ਤਾਂ ਹੁਣੇ ਆ, ਮੈਂ ਤੁਹਾਨੂੰ ਦੱਸ ਰਿਹਾ ਮੈਂ ਹੋਰ ਕਾਰਨ ਜਗ੍ਹਾ ਦੇ ਬਾਰੇ ਹੋਏ ਕੰਮ।
ਗੋਲੀ ਚਲਾਈ ਕਿਉਂ, ਕੋਈ ਕਾਰਨ? ਜਗ੍ਹਾ ਨੂੰ ਲੈ ਕੇ ਇਹ ਕੋਈ ਪਹਿਲੇ ਵਿਵਾਦ ਚੱਲਦਾ ਆ ਰਿਹਾ ਵਾ?
ਆਹੋ। ਆਹੋ, ਉਹ ਵਿਵਾਦ ਚੱਲ ਰਿਹਾ, ਜਗ੍ਹਾ ਬਣ ਰਹੀ ਸੀ, ਉਸ ਕਰਕੇ ਵਿਵਾਦ ਚੱਲ ਰਿਹਾ ਸੀ, ਤਾਂ ਗੋਲੀ ਚੱਲੀ ਇੱਥੇ।
ਵਿਵਾਦ ਕਿੰਨਾ ਚੱਲ ਰਿਹਾ ਜੀ?
ਕਿੰਨੀਆਂ ਕਿੰਨੀਆਂ ਕੁ ਗੋਲੀਆਂ ਚੱਲੀਆਂ ਨੇ?
ਨੇ ਮੈਂ ਤਾਂ ਹੁਣੇ ਮੈਂ ਗੋਲੀ ਆਵਾਜ਼ ਸੁਣੀ ਨਹੀਂ ਹੈਗੀ, ਨਾ ਤਾਂ ਮੈਂ ਦੇਖੀ ਗੋਲੀ ਚੱਲੀ।
ਭਾਜੀ, ਕਿੰਨੀ ਦੇਰ ਤੋਂ ਵਿਵਾਦ ਚੱਲ ਰਿਹਾ ਹੈ?
ਭਾਜੀ ਇਹ ਹੁਣੇ ਥੋੜੇ ਦਿਨ ਹੋਏ ਜ- ਜਗ੍ਹਾ ਬਣ ਰਹੀ ਸੀ, ਉਹ ਪੰਗਾ ਪੈ ਰਿਹਾ ਉਹਨਾਂ ਦਾ, ਪੜੋਸੀਆਂ ਦਾ, ਤਾਂ ਕਰਕੇ ਗੋਲੀ ਚੱਲੀ ਹੈਗੀ।
ਅੱਛਾ।
ਬਸ ਇਹੀ ਇਹੀ ਚੱਕਰ ਪਿਆ ਭਾਜੀ, ਹੋਰ ਕੋਈ ਰੌਲਾ ਨਹੀਂ, ਆਪਾਂ ਨੂੰ ਪਤਾ ਨਹੀਂ ਲੱਗਿਆ।
ਅੱਛਾ।
ਤੁਹਾਨੂੰ ਜਿਹੜੀ ਗੱਲ ਮੈਂ ਦੱਸਤੀ।
ਤੇ ਕਿੰਨੇ ਕੁ ਫਾਇਰ ਹੋਏ, ਪਤਾ ਲੱਗਿਆ ਕਿੰਨੀਆਂ ਕੁ ਗੋਲੀਆਂ ਚੱਲੀਆਂ?
ਭਾਜੀ ਉਹ ਫੈਰ ਮੈਂ ਨਹੀਂ ਦੇਖੇ ਕਿੰਨੇ।
ਭਾਜੀ, ਇਹ ਇਹ ਜਗ੍ਹਾ ਦੇ ਉੱਤੇ ਕੌਣ ਰਹਿੰਦਾ ਵਾ?
ਉਹ ਮਕਾਨ ਮਾਲਕ ਰਹੇ ਜਿਹੜੇ, ਮਕਾਨ ਮਾਲਕ ਹੈ ਜਿਹੜੇ ਬਣਾ ਰਹੇ ਜਗ੍ਹਾ, ਮੇਰੀ ਮੇਰੀ ਗਲੀ 'ਚ
ਹਾਂਜੀ। ਅੱਛਾ, ਬਣਾ ਰਹੇ ਵਾ।
ਉਹ ਕਿੱਥੇ ਨੇ? ਆਪ ਕਿੱਥੇ ਨੇ ਉਹ?
ਰਹਿੰਦੇ ਆ, ਸਾਡੀ ਗਲੀ
ਹਾਂਜੀ।
ਆਪ ਕਿੱਥੇ ਨੇ?
'ਚ ਰਹਿੰਦੇ ਆ ਭਾਜੀ।
ਅੱਛਾ।
ਆਹੋ, ਉਹ ਤੇ ਉਹ ਚਲੇ ਗਏ, ਉਹ ਜਿ- ਜਿਨ੍ਹਾਂ ਦੀ ਗੋਲੀ ਚਲੀ ਉਹ ਥਾਣੇ 'ਚ ਨੇ ਬੰਦੇ।
ਉਹ ਆਪ ਕਿੱਥੇ ਨੇ ਮਕਾਨ ਮਾਲਕ ਜਿਹੜੇ ਹੈਗੇ ਨੇ, ਜਿਹੜੇ ਜਗ੍ਹਾ ਦੇ ਮਾਲਕ?
ਭਾਜੀ, ਕੋਈ ਕਾਰਨ ਪਤਾ ਲੱਗਿਆ ਕੋਈ ਗੋਲੀ ਚਲਾਉਣ ਦਾ?
ਗੋਲੀ ਕਰਨ ਦਾ ਕੋਈ ਪਤਾ ਨਹੀਂ ਲੱਗਿਆ ਭਾਜੀ ਸਾਨੂੰ।
ਠੀਕ ਹੈ।